ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਕਈ ਕਿਸਾਨ ਵੀਰਾਂ ਦੇ ਫੋਨ ਆ ਰਹੇ ਹੈ ਵੀ ਤੇਰਾਂ ਜ਼ੀਰੋ ਪੰਤਾਲੀ ਕਰੀਏ ਜਾਂ ਬਵੰਜਾ ਚੌਂਤੀ ਕਰੀਏ। ਕਈ ਕਿਸਾਨ ਵੀਰਾਂ ਦੇ ਝੋਨੇ ਸੱਠ ਪੈਂਹਠ ਦਿਨਾਂ ਦੇ ਹੋ ਗਏ, ਤਾਂ ਉਹ ਕਿਸਾਨ ਵੀਰ ਇਹ ਪੁੱਛਦੇ ਆ ਵੀ ਤੇਰਾਂ ਜ਼ੀਰੋ ਪੰਤਾਲੀ ਦਾ ਬੈਨੀਫਿਟ ਹੈ ਜਾਂ ਬਵੰਜਾ ਚੌਂਤੀ। ਇਹ ਕਿਸਾਨ ਵੀਰੋ, ਤੁਸੀਂ ਕੁਛ ਵੀ ਕਰ ਰਹੇ ਹੋ, ਚਾਹੇ ਬਵੰਜਾ ਚੌਂਤੀ, ਤੇਰਾਂ ਜ਼ੀਰੋ ਪੰਤਾਲੀ, ਦੋਨਾਂ ਦਾ ਹੀ ਫਾਇਦਾ ਹੈ। ਜੇ ਤੁਸੀਂ ਬਵੰਜਾ ਚੌਂਤੀ ਕਰ ਰਹੇ ਹੋ, ਇਹਦੇ ਵਿੱਚ ਡੀ ਏ ਪੀ ਅਤੇ ਪਟਾਸ ਹੁੰਦੀ ਹੈ। ਤੇਰਾਂ ਜ਼ੀਰੋ ਪੰਤਾਲੀ 'ਚ ਯੂਰੀਆ ਅਤੇ ਪਟਾਸ ਹੁੰਦੀ ਹੈ। ਪੰਤਾਲੀ ਪਰਸੈਂਟ, ਤੇਰਾਂ ਜ਼ੀਰੋ ਪੰਤਾਲੀ 'ਚ ਪੰਤਾਲੀ ਪਰਸੈਂਟ ਪਟਾਸ ਅਤੇ ਤੇਰਾਂ ਪਰਸੈਂਟ ਯੂਰੀਆ ਹੁੰਦੀ ਹੈ। ਤੁਸੀਂ ਤੇਰਾਂ ਜ਼ੀਰੋ ਪੰਤਾਲੀ ਕਰੋਗੇ ਤਾਂ ਇਹਦੇ ਵਿੱਚ ਨਾਲ ਤੁਸੀਂ ਡੇਢ ਸੌ ਗ੍ਰਾਮ ਬਾਰਾਂ ਪਰਸੈਂਟ ਜਿੰਕ ਪਾ ਸਕਦੇ ਹੋ, ਨਾਲ ਪਾਣੀ ਦੇ ਹਿਸਾਬ ਨਾਲ ਬੋਰਨ ਪਾ ਸਕਦੇ ਹੋ। ਬੋਰਨ ਇੱਕ ਲੀਟਰ ਪਾਣੀ ਮਗਰ ਇੱਕ ਗ੍ਰਾਮ ਪਊਗਾ। ਜੇ ਤੁਸੀਂ ਸਵਾ ਕੁ ਸੌ ਲੀਟਰ ਪਾਣੀ ਲਾਉਂਦੇ ਹੋ ਤਾਂ ਸਵਾ ਕੁ ਸੌ ਗ੍ਰਾਮ ਬੋਰਨ ਪਊਗਾ, ਡੇਢ ਸੌ ਗ੍ਰਾਮ ਬਾਰਾਂ ਪਰਸੈਂਟ ਜਿੰਕ, ਡੇਢ ਸੌ ਤੋਂ ਲੈ ਕੇ ਦੋ ਸੌ ਤੱਕ ਪਾਣੀ ਦੇ ਹਿਸਾਬ ਨਾਲ। ਅਤੇ ਬਵੰਜਾ ਚੌਂਤੀ ਵੀ ਤੁਸੀਂ ਇੱਕ ਲੀਟਰ ਪਾਣੀ ਮਗਰ ਇੱਕ ਗ੍ਰਾਮ, ਜਾਂ ਤੇਰਾਂ ਜ਼ੀਰੋ ਪੰਤਾਲੀ ਕਰ ਰਹੇ ਹੋ, ਉਹ ਵੀ ਇੱਕ ਲੀਟਰ ਪਾਣੀ ਮਗਰ ਇੱਕ ਗ੍ਰਾਮ। ਪਰ ਇਹ ਹੈ ਕਿਸਾਨ ਵੀਰੋ, ਜੇ ਤੇਰਾਂ ਜ਼ੀਰੋ ਪੰਤਾਲੀ ਕਰ ਰਹੇ ਹੋ ਤਾਂ ਇਹਦੇ ਵਿੱਚ ਤੁਸੀਂ ਦੇਖ ਲਓ ਵੀ ਪਟਾਸ ਅਤੇ ਯੂਰੀਆ। ਇਹ ਤੁਸੀਂ ਕੀ ਕਰਦੇ ਹੋ, ਦੋ ਕਿੱਲੋ ਡੀ ਏ ਪੀ ਦਾ ਪਾਣੀ ਇੱਕ ਦਿਨ ਪਹਿਲਾਂ ਭਿਓ ਲਿਓ ਅਤੇ ਤੇਰਾਂ ਜ਼ੀਰੋ ਪੰਤਾਲੀ 'ਚ ਦੋ ਕਿੱਲੋ ਡੀ ਏ ਪੀ ਦਾ ਪਾਣੀ ਨਾਲ ਐਡ ਕਰ ਲਿਓ। ਇਹ ਨਾਲ ਬਵੰਜਾ ਚੌਂਤੀ ਵੀ ਬਣ ਜੂ, ਤੇਰਾਂ ਜ਼ੀਰੋ ਪੰਤਾਲੀ ਵੀ ਹੋ ਜੂਗਾ, ਕਿਉਂਕਿ ਬਵੰਜਾ ਚੌਂਤੀ 'ਚ ਪਟਾਸ ਅਤੇ ਡੀ ਏ ਪੀ ਹੁੰਦੀ ਹੈ। ਉਹ ਤੁਸੀਂ ਕੀ ਕਰ ਸਕਦੇ ਹੋ, ਉਹ ਬਵੰਜਾ ਚੌਂਤੀ ਕਰ ਰਹੇ ਹੋ ਤਾਂ ਤੁਸੀਂ ਨਾਲ ਦੋ ਕਿੱਲੋ ਯੂਰੀਆ ਐਡ ਕਰ ਲਿਓ। ਉਹ ਕੀ ਹੈ ਵੀ ਅਲੱਗ ਘੋਲ ਕੇ ਦੋ ਕਿੱਲੋ ਯੂਰੀਆ ਬਾਅਦ ਬਾਅਦ ਦੇ ਵਿੱਚ ਪਾਣੀ ਹੈ, ਜਮਾਂ ਮਗਰੋਂ। ਅਤੇ ਇਹ ਕੀ ਹੈ, ਜੇ ਬਵੰਜਾ ਚੌਂਤੀ 'ਚ ਦੋ ਕਿਲੋ ਦੋ ਕਿੱਲੋ ਯੂਰੀਆ ਪਾ ਲਈ ਤਾਂ ਇਹ ਤੁਹਾਡਾ ਤੇਰਾਂ ਜ਼ੀਰੋ ਪੰਤਾਲੀ ਵੀ ਬਣ ਜੂ ਅਤੇ ਬਵੰਜਾ ਚੌਂਤੀ ਵੀ ਬਣ ਜੂਗਾ। ਬਵੰਜਾ ਚੌਂਤੀ ਤਾਂ ਹੈਗਾ ਹੀ ਹੈਗਾ, ਨਾਲ ਤੇਰਾਂ ਜ਼ੀਰੋ ਪੰਤਾਲੀ ਵੀ ਬਣ ਜੂ, ਦੋ ਕਿੱਲੋ ਯੂਰੀਆ ਪਾ ਲਓਗੇ ਤਾਂ। ਬਵੰਜਾ ਚੌਂਤੀ 'ਚ ਕੀ ਕਰਨਾ, ਦੋ ਕਿੱਲੋ ਯੂਰੀਆ ਪਾਣੀ ਹੈ। ਤੇਰਾਂ ਜ਼ੀਰੋ ਪੰਤਾਲੀ 'ਚ ਕੀ ਕਰਨਾ, ਦੋ ਕਿੱਲੋ ਡੀ ਏ ਪੀ ਦਾ ਪਾਣੀ ਪਾਉਣਾ। ਇਹ ਇਹਦਾ ਮਤਲਬ ਵੀ ਫਿਰ ਸਾਰਾ ਕੁਛ ਹੀ ਆਪਾਂ ਨੂੰ ਮਿਲ ਗਿਆ। ਤੇਰਾਂ ਜ਼ੀਰੋ ਪੰਤਾਲੀ ਕਰਾਂਗੇ ਤਾਂ ਆਪਾਂ ਕਈ ਵਾਰ ਇਹ ਹੁੰਦਾ ਵੀ ਇਹ ਡੀ ਏ ਪੀ ਰਹਿ ਗਈ। ਜੇ ਆਪਾਂ ਬਵੰਜਾ ਚੌਂਤੀ ਕਰਾਂਗੇ ਤਾਂ ਇਹ ਹੋ ਜਾਂਦਾ ਵੀ ਆਪਣਾ ਯੂਰੀਆ ਰਹਿ ਗਈ ਪਾਣੀ। ਤਾਂ ਤੁਸੀਂ ਇਹ ਚੀਜ਼ਾਂ ਕਰ ਸਕਦੇ ਹੋ, ਇਹਦੇ ਨਾਲ ਬੈਨੀਫਿਟ ਦੁੱਗਣਾ ਮਿਲੂਗਾ ਆਪ ਨੂੰ, ਰਿਜ਼ਲਟ ਦੁੱਗਣਾ ਮਿਲੂਗਾ ਅਤੇ ਜਮਾਂ ਕੋਈ ਖ ਖਾਸ ਖਰਚਾ ਨਹੀਂ ਇਹ ਚੀਜ਼ ਦੇ ਕਿਸਾਨ ਵੀਰੋ, ਕਿਉਂਕਿ ਆਪਾਂ ਡੀ ਯੂਰੀਆ ਝੋਨੇ ਦੇ ਹਿਸਾਬ ਨਾਲ ਜਿਹੜਾ ਕੋਈ ਵੀ ਝੋਨਾ ਲੰਬੇ ਟਾਈਮ ਦੀ ਵਰਾਇਟੀ, ਉਹਦੀ ਆਪਾਂ ਪੰਤਾਲੀ ਦਿਨ 'ਚ ਯੂਰੀਆ ਪੂਰੀ ਕਰ ਲੈਂਦੇ ਹਾਂ। ਤਾਂ ਹੁਣ ਕੀ ਹੈ, ਝੋਨੇ ਦਾ ਜ਼ੋਰ ਹੁਣ ਲੱਗਦਾ। ਇੱਥੇ ਤੁਸੀਂ ਖੁਸ਼ੀ ਹੋਈ ਕਿਸਾਨ ਵੀਰ ਜਦੋਂ ਪੁੱਛਦੇ ਬਵੰਜਾ ਚੌਂਤੀ ਕਰਦੀ ਹੈ ਜਾਂ ਤੇਰਾਂ ਜ਼ੀਰੋ ਪੰਤਾਲੀ, ਬਹੁਤ ਵਧੀਆ ਚੀਜ਼। ਇੱਥੋਂ ਪਤਾ ਲੱਗਦਾ ਕਿਸਾਨ ਵੀਰ ਇੱਥੇ ਮਿਹਨਤ ਕਰ ਰਹੇ ਹੈ।
ਇੱਥੇ ਤੁਸੀਂ ਪੱਤਿਆਂ ਰਾਹੀਂ ਦੋ ਖੁਰਾਕਾਂ ਦਿਓਗੇ, ਦੋ ਦੋ ਸਪਰੇਆਂ ਹੋ ਜਾਣ ਤਾਂ ਤੁਹਾਨੂੰ ਦਸ ਮਣ ਝੋਨੇ ਦਾ ਫਰਕ ਪਊ ਪਊ, ਝਾੜ ਵਧੂ ਵਧੂਗਾ। ਇਸ ਕਰਕੇ ਮੇਰੀ ਬੇਨਤੀ ਹੈ, ਜਿਹੜੇ ਕਿਸਾਨ ਨਹੀਂ ਵੀ ਕਰ ਰਹੇ ਤਾਂ ਜ਼ਰੂਰ ਤੇਰਾਂ ਜ਼ੀਰੋ ਪੰਤਾਲੀ, ਬਵੰਜਾ ਚੌਂਤੀ ਦੀਆਂ ਸਪਰੇਆਂ ਜ਼ਰੂਰ ਕਰੋ, ਇਹਦਾ ਤੁਹਾਨੂੰ ਜ਼ਰੂਰ ਫਰਕ ਬੈਨੀਫਿਟ ਮਿਲੂ ਮਿਲੂਗਾ। ਆਹੀ ਗੱਲਾਂ ਵੀਰੋ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਮੈਂਟ ਕਰਿਓ ਤੇ ਵੀਡੀਓ ਮੇਰੀ ਬੇਨਤੀ ਹੱਥ ਜੋੜ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣ। ਧੰਨਵਾਦ।